ਪਿੰਡ ਕਾਹਨੂੰਵਾਨ ਵਿੱਚ ਸਥਿਤ ਥਾਣਾ ਸਦਰ ਦੀ ਪੁਰਾਣੀ ਇਮਾਰਤ, ਜਿੱਥੇ ਪੁਰਾਣੀਆਂ ਗੱਡੀਆਂ ਪੁਲਿਸ ਦੇ ਵੱਲੋਂ ਰੱਖੀਆਂ ਹੋਈਆਂ ਸੀ, ਜਿਸ ਵਿੱਚ ਕੁਝ ਗੱਡੀਆਂ ਤਾਂ ਪੁਲਿਸ ਵੱਲੋਂ ਇੱਥੋਂ ਚੁੱਕ ਲਈਆਂ ਗਈਆਂ ਸੀ, ਪਰ ਕਈ ਗੱਡੀਆਂ ਹੱਲੇ ਵੀ ਇਮਾਰਤ ਦੀ ਗਰਾਊਂਡ ਦੇ ਵਿੱਚ ਖੜੀਆਂ ਸੀ, ਜੋ ਕਿ ਅੱਜ ਅੱਗ ਦੀ ਚਪੇਟ ਵਿੱਚ ਆ ਗਈਆਂ, ਜਿਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਕਿਸੇ ਨੇ ਆਪਣੇ ਖੇਤਾਂ ਵਿੱਚ ਨਾੜ ਨੂੰ ਅੱਗ ਲਗਾਈ ਸੀ। ਅੱਗ ਇੰਨੀ ਜ਼ਬਰਦਸਤ ਸੀ ਕਿ ਉਸਨੇ ਥਾਣਾ ਸਦਰ ਦੀ ਗਰਾਊਂਡ ਵਿੱਚ ਖੜੀਆਂ ਗੱਡੀਆਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਤੇ ਦੇਖਦੇ ਹੀ ਦੇਖਦੇ ਦਸ ਗੱਡੀਆਂ ਧੂ ਧੂ ਕਰ ਸੜਨ ਲੱਗੀਆਂ, ਜਿਸ ਦੀ ਜਾਣਕਾਰੀ ਜਿਵੇਂ ਹੀ ਪੁਲਿਸ ਨੂੰ ਲੱਗੀ ਤਾਂ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਪਹੁੰਚ ਕੇ ਫਾਇਰ ਬ੍ਰਿਗੇਡ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਦੇ ਚੱਲਦੇ ਮੌਕੇ ਤੇ ਪਹੁੰਚ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਥਾਣਾ ਸਦਰ ਦੀ ਪੁਰਾਣੀ ਇਮਾਰਤ ਦੇ ਵਿੱਚ ਹਾਲੇ ਵੀ ਕੁਝ ਗੱਡੀਆਂ ਖੜੀਆਂ ਹੋਈਆਂ ਸੀ। ਕਿਸੇ ਨੇ ਨਾੜ ਨੂੰ ਅੱਗ ਲਗਾਈ, ਜਿਸ ਕਾਰਨ ਇਹ ਅੱਗ ਦੀ ਚਪੇਟ ਦੇ ਵਿੱਚ ਕਰੀਬ ਦਸ ਗੱਡੀਆਂ ਆ ਗਈਆਂ। ਉਨ੍ਹਾਂ ਕਿਹਾ ਕਿ ਜਿਸ ਵਿਅਕਤੀ ਦੇ ਵੱਲੋਂ ਨਾੜ ਨੂੰ ਅੱਗ ਲਗਾਈ ਗਈ ਹੈ, ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਸਾਡਾ ਜਿਹੜਾ ਪੁਰਾਣਾ ਥਾਣਾ ਹੈ, ਥਾਣਾ ਸਦਰ, ਥਾਣਾ ਕਾਹਨੂੰਵਾਨ ਵੀ ਕਿਹਾ ਜਾਂਦਾ ਸੀ ਇਹਨੂੰ। ਇੱਥੇ ਸਾਡਾ ਜਿਹੜਾ ਪੁਰਾਣਾ ਮਾਲ ਮੁਕੱਦਮਾ ਹਾਲੇ ਪਿਆ, ਕਿਉਂਕਿ ਜਿਹੜਾ ਨਵਾਂ ਥਾਣਾ ਹੈ ਉਹ ਬਾੜ ਸਾਹਿਬ ਬਣ ਗਿਆ ਸੀ। ਅਤੇ ਇੱਥੇ ਸਾਡਾ ਜਿਹੜਾ ਮਾਲ ਮੁਕੱਦਮਾ, ਮਾਲ ਮੁਕੱਦਮੇ ਦੀਆਂ ਗੱਡੀਆਂ, ਕੁਛ ਇੰਪੋਰਟੈਂਟ ਜਿਹੜਾ ਮਾਲ ਮੁਕੱਦਮਾ ਉਹ ਤਾਂ ਅਸੀਂ ਥਾਣੇ ਸਦਰ ਲੈ ਗਏ ਸੀ, ਪਰੰਤੂ ਕੁਝ ਕੁ ਗੱਡੀਆਂ ਜਿਹੜੀਆਂ ਨਾ ਜਾਣ ਨਹੀਂ ਜਾ ਸਕਦੀਆਂ ਸੀ, ਲਿਜਾਣ ਦੇ ਜੋ ਸਮਰੱਥ ਸਨ, ਉਹ ਕੁਝ ਗੱਡੀਆਂ ਸਾਡੀਆਂ ਇੱਥੇ ਖੜ੍ਹੀਆਂ ਸਨ। ਅਤੇ ਜੋ ਇੱਕ ਕਿਸਾਨ ਨੇ ਥਾਣੇ ਦੇ ਲਾਗੇ ਕਿਸਾਨ ਨੇ ਕਿਸੇ ਨਾੜ ਨੂੰ ਅੱਗ ਲਾਈ ਹੋਈ ਸੀ, ਜਿਹਦੇ ਕਰਕੇ ਜਿਹੜਾ ਇਹਨਾਂ ਗੱਡੀਆਂ ਨੂੰ ਅੱਗ ਪੈ ਗਈ ਆ। ਇਹਦੇ ਵਿੱਚ ਕੋਈ ਦਸ ਦੇ ਕਰੀਬ ਗੱਡੀਆਂ ਜਿਹੜੀਆਂ ਸਾਡੀਆਂ ਸੜ ਕੇ ਤਬਾਹ ਹੋ ਗਈਆਂ ਨੇ। ਅਤੇ ਬਾਕੀ ਜਿਹੜਾ ਥਾਣਾ ਸਾਰਾ ਸੇਫ ਹੈ, ਬਾਕੀ ਸਾਰਾ ਜਿਹੜਾ ਮਾਲ ਮੁਕੱਦਮਾ ਸੇਫ ਹੈ। ਸਿਰਫ ਜਿਹੜੀਆਂ ਬਾਹਰ ਗੱਡੀਆਂ ਦਸ ਦੇ ਕਰੀਬ ਖੜ੍ਹੀਆਂ ਨੇ, ਕਿ ਦੋ ਟਰੱਕ ਨੇ, ਦੋ ਤਿੰਨ ਕਾਰਾਂ ਨੇ, ਆਟੋ ਵਗੈਰਾ ਨੇ, ਉਹ ਸਾਡੇ ਜਿਹੜਾ ਆਪਣਾ ਸੜ ਕੇ ਸੁਆਹ ਹੋਇਆ, ਜਿਹਦੇ ਸੰਬੰਧ ਵਿੱਚ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਅਤੇ ਜਿਹੜੇ ਜਿਸ ਕਿਸਾਨ ਨੇ ਨਾੜ ਨੂੰ ਅੱਗ ਲਾਈ ਉਹਦੇ ਖਿਲਾਫ ਪਰਚਾ ਵੀ ਦਰਜ ਕਰਾਂਗੇ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਲੱਗਦਾ ਨਹੀਂ ਪ੍ਰਸ਼ਾਸਨ ਵੱਲੋਂ ਲਗਾਤਾਰ ਸੁਚੇਤ ਵੀ ਕੀਤਾ ਜਾਂਦਾ ਕਿਸਾਨਾਂ ਨੂੰ, ਫਿਰ ਵੀ ਜਿਹੜੇ ਆ ਸਾਨੂੰ ਜਿਹੜੇ ਅੱਗ ਲੱਗਣ ਦੇ ਮਾਮਲੇ ਆ ਸਾਹਮਣੇ ਆ ਰਹੇ ਆ?
ਅਸੀਂ ਇਹਦੇ ਖਿਲਾਫ ਕਿਸਾਨਾਂ ਨੂੰ ਸੁਚੇਤ ਵੀ ਕਰੀ ਆ ਕਿ ਮੇਰੀ ਬੇਨਤੀ ਵੀ ਕੀਤੀ ਆ ਅਤੇ ਇਹਨਾਂ ਦੇ ਖਿਲਾਫ ਅਸੀਂ ਪਰਚੇ ਵੀ ਦਰਜ ਕਰਦੇ ਹਾਂ, ਪਰੰਤੂ ਸਾਨੂੰ ਇਸ ਦੇ ਪ੍ਰਤੀ ਹੁਣ ਵੀ ਜਾਗਰੂਕ ਹੋਣਾ ਚਾਹੀਦਾ। ਜੇ ਇਸ ਤਰ੍ਹਾਂ ਦੇ ਇੰਸੀਡੈਂਟ ਹੁੰਦੇ ਰਹੇ ਤਾਂ ਸਾਡੇ ਲਈ ਕੋਈ ਵੀ ਨੁਕਸਾਨਦਾਇਕ ਹੋ ਸਕਦੇ ਹਨ। ਤੋ ਮੈਂ ਫਿਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਨਾੜ ਨੂੰ ਅੱਗ ਲਾਉਣੀ ਬੰਦ ਕਰੋ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ।
ਆਪਣੇ ਵੱਲੋਂ ਸਰ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਅਸੀਂ ਇਹਦੇ ਸੰਬੰਧ ਵਿੱਚ ਜਿਹੜਾ ਕਿਸਾਨ ਆ ਉਹਦੇ ਖਿਲਾਫ ਪਰਚਾ ਦਰਜ ਕਰ ਰਹੇ ਹਾਂ ਅਤੇ ਅਗਲੀ ਕਾਰਵਾਈ ਅਸੀਂ ਅਮਲ 'ਚ ਲਿਆ ਰਹੇ ਹਾਂ।
ਨਾ ਕੋਈ ਸਰ ਪਤਾ ਲੱਗਾ ਹੋਵੇ?
ਉਹਦੇ ਸੰਬੰਧ ਵਿੱਚ ਮੈਂ ਬਸ ਪਤਾ ਜੋ ਹੀ ਕਰ ਰਿਹਾ ਕਿਸ ਕਿਸਾਨ ਨੇ ਅੱਗ ਲਗਾਈ ਸੀ। ਫਿਲਹਾਲ ਸਾਨੂੰ ਅਸੀਂ ਸਿਰਫ ਅੱਗ ਬੁਝਾ ਰਹੇ ਹਾਂ। ਸਾਡਾ ਸਾਡਾ ਮੇਨ ਮਕਸਦ ਆ ਪਹਿਲਾਂ ਅੱਗ 'ਤੇ ਕਾਬੂ ਕਰਨਾ ਹੈ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਆ ਗਈਆਂ ਨੇ, ਇਹ ਸਾਡੇ ਬਾਕੀ ਸਾਰਾ ਸਟਾਫ ਵੀ ਆ ਗਿਆ ਅਤੇ ਅਸੀਂ ਜਿਹੜਾ ਆਪਣਾ ਅੱਗ ਨੂੰ ਬੁਝਾ ਰਹੇ ਹਾਂ, ਉਹ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।